ਬਿਲਕੁਲ, ਅੱਜ ਘੋੜਾ ਦਿਖਾਉਣਾ ਤੁਹਾਨੂੰ ਅਲੀ ਗਾਉਂਡਰ, ਤੇ ਪਿੰਡ ਆਪਾਂ ਕੌਣੀ 'ਚ ਬੈਠੇ ਆ, ਮੁਕਤਸਰ ਸਾਹਿਬ ਦੇ ਨੇੜੇ, 17-18 ਕਿਲੋਮੀਟਰ ਆ ਮੁਕਤਸਰ ਸਾਹਿਬ। ਤੇ ਜਿਹੜਾ ਦੋਦਾ ਪਿੰਡ ਆ ਮੁਕਤਸਰ ਬਠਿੰਡਾ ਰੋਡ ਦੇ ਉੱਤੇ, ਉਹ ਤੋਂ 3 ਕਿਲੋਮੀਟਰ ਨਾਲ ਹੀ ਪਿੰਡ ਕੌਣੀ ਆ, ਦੋਦਾ ਕੌਣੀ ਵੀ ਕਹਿ ਦਿੰਦੇ ਆਮ ਆਪਣੇ। ਤੇ ਆਪਣੇ ਨਾਲ ਆ ਬਾਈ ਕਾਬਲ। ਕਾਬਲ ਬਾਈ, ਸਵਾਗਤ ਆ ਤੁਹਾਡਾ।
ਸਤਿ ਸ਼੍ਰੀ ਅਕਾਲ ਬਾਈ ਜੀ।
ਗੁੜੀਆ, ਤੁਹਾਡਾ ਵੀ ਸਵਾਗਤ ਆ ਵੀਰੇ। ਤੇ ਬਾਈ ਆਪਾਂ ਜੇ ਗੱਲ ਕਰੀਏ ਅਲੀ ਗਾਉਂਡਰ ਦੀ, ਤਾਂ ਆਪਣੇ ਕੋਲੇ ਆਏ ਨੂੰ ਬਾਈ ਕਿੰਨਾ ਟਾਈਮ ਹੋ ਗਿਆ?
ਆਪਾਂ ਨੂੰ 1.5 ਸਾਲ ਹੋ ਗਿਆ ਬਾਈ ਜੀ ਇੱਥੇ ਆਇਆ ਨੂੰ ਸੁਨਾਮ ਤੋਂ, ਤੇ ਬਸ ਉਦੋਂ ਤਾਂ ਆਪਣੇ ਕੋਲੇ ਹੀ ਹੈ।
ਠੀਕ ਆ ਬਾਈ। ਠੀਕ ਆ ਬਾਈ। ਉਹ ਮੇਰੇ ਖਿਆਲ ਮਸ਼ਹੂਰ ਵੀ ਬਾਈ ਸੁਨਾਮ ਵਾਲੇ ਘੋੜੇ ਦੇ ਨਾਂ ਨਾਲ ਹੀ ਆ ਹਨਾ ਜ਼ਿਆਦਾ?
ਹਾਂ, ਇਹ ਪਹਿਲਾਂ ਜੋਤੀ ਵਾਲਾ ਘੋੜਾ ਵੱਜਦਾ ਸੀ ਜਾਂ ਸੁਨਾਮ ਵਾਲਾ ਘੋੜਾ ਕਹਿੰਦੇ ਸੀ ਇਹਨੂੰ।
ਹੂੰ ਹੂੰ
ਹਾਂ, ਅਲੀ ਗੌਂਡਰ ਮਤਲਬ ਕਿ ਬਾਅਦ ਚ ਚੌਂਕਿਆ ਨਾ।
ਠੀਕ ਆ ਬਾਈ, ਹੁਣ ਕਾਬਲ ਵਾਲਾ ਘੋੜਾ ਵੱਜਣ ਲੱਗ ਗਿਆ।
ਹਾਂਜੀ, ਹਾਂ, ਹੁਣ ਅਲੀ ਗੌਂਡਰ ਵੀ ਕਹਿੰਦੇ ਆ ਤੇ ਕਾਬਲ ਵਾਲਾ ਘੋੜਾ ਵੀ ਕਹਿ ਦਿੰਦੇ ਆ, ਤੇ ਖੁਸ਼ੀ ਵੀ ਹੁੰਦੀ ਆ ਵੀ ਘੋੜੇ ਨੇ ਵੀ ਤਾਂ ਪਹੁੰਚਾਇਆ ਕੀਤਾ ਹੈ।
ਹੂੰ ਠੀਕ ਆ ਬਾਈ। ਹੂੰ ਹੂੰ ਹਾਂ, ਇਹ ਤਾਂ ਹੈ ਬਾਈ।
ਹਾਂਜੀ,
ਤੇ ਵੱਡੇ ਭਾਈ, ਰਿਜ਼ਲਟ ਕਿੰਨੇ ਕੁ ਆ ਗਏ ਇਹਦੇ ਮਾਰਕੀਟ 'ਚ?
ਰਿਜ਼ਲਟ ਤਾਂ ਬਈ ਹਜ਼ਾਰਾਂ 'ਚ ਹੀ ਹੋਣਗੇ ਜੀ, ਹਨਾ।
ਹੂੰ, ਕਿਉਂ ਪਿੱਛੇ ਬਹੁਤ ਬਈ ਕੁੜੀ ਮੇਟ ਕਰੀ ਨਾ, ਗਿਣਤੀ ਨਹੀਂ ਕੋਈ।
ਹਾਂ, ਬੱਚੇ ਮੰਨ ਲਓ ਬਈ 9.5 ਸਾਲ ਬਰੀਡ ਕਰ ਗਿਆ ਉੱਥੇ, ਹਨਾ।
ਹੂੰ ਹਾਂ ਬਾਈ।
ਹਾਂ, 12ਵਾਂ ਸਾਲ ਲੱਗ ਗਿਆ ਤੇ 9.5 ਸਾਲ ਬਰੀਡ ਕਰ ਗਿਆ ਉੱਥੇ, ਮਤਲਬ 9.5 ਸਾਲਾਂ ਤੋਂ ਬਾਅਦ ਆਪਣੇ ਕੋਲੇ ਆਇਆ ਤੇ ਬਹੁਤ ਜ਼ਿਆਦਾ ਉੱਥੇ ਘੋੜੀ ਮੇਟ ਹੋਈ ਆ, ਬਹੁਤ ਹੀ ਚੰਗਾ ਰਿਜ਼ਲਟ ਆਏ ਆ।
ਹੂੰ ਹੂੰ ਠੀਕ ਹੈ ਬਾਈ। ਆਪਣੇ ਕੋਲੇ ਆ ਆਪਣੇ ਕੋਲੇ ਆ ਕੇ ਕਿੰਨੀ ਕੁ ਕਰਤੀ ਕੁੜੀ ਮੇਟ ਕਾਬਲ ਬਾਈ?
ਆਪਣੇ ਪਹਿਲਾਂ ਬਈ ਮੌੜੀ ਸੀਗਾ ਘੋੜਾ, ਉੱਥੇ ਵੀ ਵਧੀਆ ਚੰਗੀਆਂ ਘੋੜੀਆਂ ਮੇਟ ਹੋ ਗਈਆਂ, ਵੀ ਕੋਈ ਗਿਣਤੀ ਆਪਾਂ ਤਾਂ ਨਹੀਂ ਬਾਲੀ ਦੱਸ ਸਕਦੇ ਵੀ ਵਧੀਆ ਘੋੜੀਆਂ ਮੇਟ ਹੋ ਗਈਆਂ ਸੀਗੀਆਂ, ਵੀ ਜਿੰਨਾ ਮਤਲਬ ਨਵੇਂ ਬੰਦੇ ਕਰ ਸਕਦੇ ਆ ਉਦੋਂ ਵੀ ਆਸ ਤੋਂ ਜ਼ਿਆਦਾ ਹੀ ਹੋ ਗਈਆਂ ਸੀਗੀਆਂ।
ਹੂੰ ਹੂੰ ਠੀਕ ਹੈ ਬਾਈ, ਚੰਗੀ ਪਈ ਕੁੜੀ। ਹੂੰ ਹੂੰ
ਤੇ ਜਦੋਂ ਆਪਣੇ ਕੋਲ ਇੱਥੇ ਹੁਣ ਕੌਣੀ ਆ ਗਿਆ 3 ਜਨਵਰੀ ਤੋਂ ਬਾਅਦ, ਤੇ ਆਪਣੇ ਕੋਲ ਹੀ ਮੰਨ ਲਾ ਵੀ ਆਸ ਤੋਂ ਵੱਧ ਹੀ ਹੋ ਗਈਆਂ ਮੇਟ।
ਹੂੰ ਹੂੰ ਬਾਈ, ਬੱਚੇ ਸੁਨੱਖੇ ਬਹੁਤ ਆਏ ਇਹਦੇ ਹਨਾ?
ਹਾਂ, ਬੱਚੇ ਬਹੁਤ ਸੁਨੱਖੇ ਤੇ ਹਾਈਟ ਮਜ਼ਬੂਤ, ਮਤਲਬ ਕਿ ਇੱਕ ਬੱਚੇ ਦੇ ਵਿੱਚ ਸਾਰੇ ਗੁਣ ਹੀ ਆਉਂਦੇ ਆ।
ਹੂੰ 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 ਮਤਲਬ ਦੋਸਤੋ, ਤੁਸੀਂ ਜਿੰਨੇ ਕੁ ਬੱਚੇ ਤੇ ਦੇਖੋਗੇ ਨਾ, ਤੁਹਾਨੂੰ ਮਤਲਬ ਤੁਹਾਡੀ ਰੂਹ ਦੇਖ ਕੇ ਖੁਸ਼ ਹੋਊਗੀ ਵੀ ਹਾਂ ਯਾਰ, ਵਾਕਈ ਚੀਜ਼ ਜੰਮੀ ਆ ਘੋੜੇ ਨੇ ਹਨਾ। ਤੇ ਕਾਬਲ ਬਾਈ, ਜੇ ਗੱਲ ਕਰੀਏ ਦੀ ਲਾਈਨ ਦੀ, ਤਾਂ ਲਾਈਨ ਦਾ ਦੱਸੋ, ਪਾਓ ਚਾਨਣਾ ਵੀ ਕਿਹੜੀ ਲਾਈਨ ਚੋਂ ਆ ਗਿਆ?
ਲਾਈਨ ਬਾਈ ਜੀ ਇਹਦੀ ਪਿਓ ਇਹਦਾ ਜੀ ਮਾਲ ਖੇੜੀ ਵਾਲਾ ਘੋੜਾ।
ਠੀਕ ਆ ਬਾਈ, ਮਾਲ ਖੇੜੀ ਵਾਲਾ।
ਹਾਂਜੀ, ਤੇ ਹਬੋਰ ਵਾਲਾ ਜਿਹੜਾ ਵੱਡਾ ਘੋੜਾ ਉਹ ਇਹਦਾ ਦਾਦਾ ਜੀ।
ਹੂੰ ਹੋਰ ਵਾਲਾ ਵੱਡਾ ਘੋੜਾ ਦਾਦਾ ਇਹਦਾ।
ਹਾਂਜੀ, ਉਹ ਦਾਦਾ ਜੀ।
ਹੂੰ ਬਾਈ, ਉਹ ਚੀਜ਼ ਮਤਲਬ ਇਹਦੇ ਚ ਦਿੰਦੀ ਆ, ਜੇ ਆਪਾਂ ਕਹਿੰਦੇ ਵੀ ਹੋਰ ਵਾਲੀ ਲਾਈਨ ਦੇ ਹੱਡਾਂ ਪੈਰਾਂ ਦੇ ਮਜ਼ਬੂਤ ਹੁੰਦੇ ਆ ਜਾਨਵਰ ਹਨਾ, ਖੁੱਲੇ ਹੁੰਦੇ ਆ, ਬਾਡੀ ਬਣਤਰ ਤਕੜੀ ਹੁੰਦੀ ਆ।
ਹਾਂਜੀ, ਉਹ ਚੀਜ਼ ਹੈਗੀ ਆ, ਛਾਤੀ ਚੌੜੀ, ਧੌਣ, ਸੁਨੱਖਾਪਣ, ਜਿਹੜੀਆਂ ਚੀਜ਼ਾਂ ਹਬੋਰ ਵਾਲੇ ਘੋੜੇ ਸੀਗੀਆਂ ਉਹ ਸਾਰੀਆਂ ਹੀ ਇਹਦੇ 'ਚ।
ਹੂੰ ਛੱਤ। ਹੂੰ ਹੂੰ ਸਾਰੀਆਂ ਬਾਈ ਉਹ।
ਵੈਸੇ ਉਦੋਂ ਬਾਈ ਸੁਖਜਿੰਦਰ ਲੋਪੋ ਨੇ ਇੱਕ ਵੀਡੀਓ ਬਣਾਈ ਸੀਗੀ ਆਪਣੇ ਘੋੜੇ ਦੀ, ਤੇ ਉਹਨੇ ਵੀਡੀਓ ਦੇ ਵਿੱਚ ਇਹ ਲਿਖ ਕੇ ਲਾਤਾ ਸੀਗਾ ਵੀ ਹਬੋਰ ਵਾਲਾ ਘੋੜਾ ਜਿਹਨੇ ਨਹੀਂ ਵੇਖਿਆ ਉਹ ਆ ਕੇ ਵੇਖ ਸਕਦਾ।
ਹੂੰ ਹੂੰ ਆ ਕੇ ਹਾਂ ਉਹਦੇ ਦਰਸ਼ਨ ਕਰ ਸਕਦੇ ਹੋ ਬਾਈ। ਇਹ ਵੀ ਬਾਈ ਦੀ ਗੱਲ ਜਮਾਂ ਸਹੀ ਆ, ਸੱਚੀ ਆ।
ਹਾਂ, ਕੱਲੀ ਹਾਈਟ ਹੀ ਵੱਧ ਆਈ ਹੈ, ਬਾਕੀ ਸਭ ਕੁਝ ਉਹੀ ਹੈ।
ਹੂੰ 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 ਇਹ ਤਾਂ ਹੈ ਜੀ। ਬਾਕੀ ਬਈ ਇੰਨੀ ਚੌੜ ਦੀ ਗੱਲ ਨਹੀਂ, ਦੇਖ ਕੇ ਰੂਹ ਖੁਸ਼ ਹੁੰਦੀ ਆ ਦੋਸਤੋ।
ਹਾਂਜੀ
ਜਦੋਂ ਇਹਦੀ ਬਾਡੀ ਬਣਤਰ ਤੁਸੀਂ ਦੇਖੋਗੇ ਨਾ, ਪੂਰਾ ਰੋਹ ਪੈਂਦਾ ਜਾਨਵਰ ਦਾ ਹਨਾ।
ਹਾਂਜੀ। ਤੇ ਮਾਂ ਇਹਦੀ ਬਾਈ ਜੀ ਆ ਗਈ ਆਪਣਾ ਬਾਈ ਮਿੰਟੂ ਕੋਲੇ ਜਿਹੜਾ ਸੂਰਜ ਘੋੜਾ ਸੀ ਉਹਦੀ ਆ, ਤੇ ਨਾਨੀ ਇਹਦੀ ਭਾਨੇ ਵਾਲੇ ਦੀ ਹੈ।
ਹੂੰ। ਠੀਕ ਹੈ ਬਾਈ। ਹੂੰ। ਨਾਨੀ ਫਿਰ ਤਾਂ ਦੋਸਤੋ ਚਾਰੇ ਲਾਈਨਾਂ ਪੂਰੀਆਂ ਐ ਹੋਊਗੀਆਂ ਬਾਈ, ਘੈਂਟ ਬਾਈ।
ਹਾਂ, ਬਲੱਡ ਲਾਈਨਾਂ ਸਾਰੀਆਂ ਹੀ ਚੰਗੀਆਂ ਆ ਗਈਆਂ।
ਹੂੰ, ਬਲੱਡ ਲਾਈਨਾਂ ਸਾਰੀਆਂ ਚੰਗੀਆਂ, ਉਹ ਚਾਰ ਲਾਈਨਾਂ ਤਾਂ ਤਕੜੀਆਂ ਬੋਲਦੀਆਂ ਨੇ ਹੈਂ ਆਪਾਂ।
ਹਾਂਜੀ ਹਾਂ, ਚਾਰ ਲਾਈਨਾਂ ਤਗੜੀਆਂ ਬੋਲਦੀਆਂ ਪੂਰੀਆਂ ਜੀ।
ਹੂੰ ਹੂੰ। ਤੇ ਮੰਨ ਕੇ ਚੱਲੋ ਬਾਈ ਚੰਬੀਆਂ ਚੁੰਬੀਆਂ ਤੇ ਕਿਵੇਂ ਆਇਆ ਰਿਜ਼ਲਟ ਫਿਰ?
ਚੰਬੀਆਂ ਤੇ ਵੀ ਬਾਈ ਜੀ ਜ਼ਿਆਦਾ ਤਾਂ ਨੁਕਰੇ ਬੱਚੇ ਹੀ ਆ, ਤੇ ਮਾਰਵਾੜੀ ਜਿਹੜੀਆਂ ਘੋੜੀਆਂ ਸੂੰਗਾਂ ਤੋਂ ਕੁਛ ਉਹ ਵੀ ਨੁਕਰੇ ਬੱਚੇ ਹੀ ਆ।
ਹੂੰ ਹੂੰ। ਠੀਕ ਹੈ ਬਾਈ।
ਹਾਂਜੀ, ਮਾਰਵਾੜੀ ਤੇ ਵੀ ਨੁਕਰੇ ਕੱਢਿਆ, ਤੇਲਗਾ ਘੋੜੀਆਂ ਕੁਛ ਤੇ ਕੁਛ ਆਪਣਾ ਜਿਵੇਂ ਇੱਕ ਪੈਰ ਚਿੱਟਾ ਮੱਥੇ 'ਚ ਫੁੱਲ, ਜਾਂ ਕਿਸੇ ਘੋੜੀ ਦੇ ਪਟਾ ਦੋ ਪੈਰ ਚਿੱਟੇ ਆ ਪਿਛਲੇ, ਉਹਨਾਂ ਦੇ ਨੁਕਰੇ ਬੱਚੇ ਆਏ ਆ।
ਮਾਰਵਾੜੀਆਂ ਦੇ ਵੀ ਨੁਕਰੇ ਕੱਢੇ। ਹੂੰ ਹੂੰ ਹੂੰ
ਆਪਾਂ ਤੁਹਾਨੂੰ ਫੋਟੋਆਂ ਦੇਵਾਂਗੇ, ਵਿੱਚ ਲਾਇਓ ਤੁਸੀਂ।
ਹੂੰ ਹੂੰ।
ਤੇ
ਉਹ ਬੱਚਿਆਂ ਦੀਆਂ ਚਲੋ ਆਪਾਂ ਲਾ ਦਿਆਂਗੇ ਵਿੱਚ ਬਈ ਬੱਚਿਆਂ ਦੀਆਂ ਤਾਂ। ਇੱਕ ਕਮਲ ਬਾਈ ਗੱਲ ਹੋਰ ਦੱਸੋ, ਇਹ ਖੁਰੀ ਕਿੰਨੇ ਨੰਬਰ ਲੱਗਦੀ ਆ?
ਖੁਰੀ ਬਾਈ ਜੀ ਮੈਨੂੰ ਲੱਗਦਾ ਸੱਤ, ਹੁਣ ਬਾਹਲਾ ਤਾਂ ਆਪਾਂ ਕੁਛ ਕਹਿ ਨਹੀਂ ਸਕਦੇ ਵੀ ਵੱਡੀ ਖੁਰੀ, ਮਤਲਬ ਕਿ ਪੂਰੀ ਵੱਡੀ ਖੁਰੀ ਆਉਂਦੀ ਹੈ।
ਹੂੰ ਹੂੰ। ਕਿਉਂਕਿ ਮੈਂ ਤੈਨੂੰ ਤਾਂ ਹੀ ਪੁੱਛਿਆ ਇਹ ਕੁਐਸਚਨ, ਕਿਉਂਕਿ ਸੁੰਬ ਬਹੁਤ ਵੱਡਾ ਬਾਈ। ਹੂੰ।
ਹਾਂ, ਵੱਡੀ ਖੁਰੀ 'ਚ ਹੀ ਆ ਜਾਂਦਾ ਸਮਝ ਲਾ ਵੀ।
5 25 ਕਾਫੀ ਵੱਡੀ ਆ ਜਾਂਦੀ।
ਹਾਂ, ਜਿਵੇਂ ਵੱਡੀ ਪੂਰੀ, ਉਹ ਵੀ ਕੁੱਟ ਕੇ ਲਾਉਂਦੇ ਆ ਵੱਡੀ ਖੁਰੀ ਵੀ, ਮਤਲਬ ਚੌੜੀ ਕਰਕੇ, ਜਿਹੜੇ ਜਿੰਨਾ ਕੁ ਮਤਲਬ ਕਿ ਪਤਾ ਆਪਾਂ ਨੂੰ, ਆਪਾਂ ਉਹ ਦੱਸ ਸਕਦੇ ਹਾਂ ਹਨਾ।
ਹੂੰ ਹੂੰ ਹੂੰ। ਹਾਂ। ਹੂੰ। ਹਾਂ ਹਾਂ ਬਾਈ।
ਹਾਂਜੀ,
ਨਹੀਂ ਨਹੀਂ ਬਾਈ, ਸੁੰਬ ਬਹੁਤ ਮਜ਼ਬੂਤ ਹੈ। ਤੇ ਬਾਕੀ ਹੂੰ ਹੂੰ
ਬਲਕਿ ਇੱਕ ਦੋ ਵਾਰੀ ਮਸੇਰ ਆਏ ਸੀ ਖੁਰੀਆਂ ਵਾਲੇ, ਜਿਵੇਂ ਉਹ ਆਮ ਜਾਨਵਰਾਂ ਦੇ ਖੁਰੀਆਂ ਲਾਉਂਦੇ ਉਹ ਸੀ, ਤੇ ਉਹ ਇਹਦੇ ਮੇਜ਼ ਦੀ ਫਿਰ ਖੁਰੀ ਨਹੀਂ ਆਈ ਸੀਗੀ।
ਹੂੰ। ਹਾਂ ਬਾਈ।
ਫਿਰ ਖੁਰੀ ਜਦੋਂ ਆਈ ਨਹੀਂ ਤੇ ਫਿਰ ਉਹ ਕੁਛ ਦਿਨਾਂ ਬਾਅਦ ਲਾ ਕੇ ਗਏ ਸੀਗੇ ਮੰਗਾ ਕੇ।
ਹੂੰ ਹੂੰ। ਠੀਕ ਹੈ ਬਾਈ, ਮੰਗਾ ਕੇ ਬਾਅਦ ਚੋਂ ਲਾਈ।
ਹਾਂ, ਮਤਲਬ ਕਿ ਕਈ ਵਾਰੀ ਨਹੀਂ ਪਤਾ ਹੁੰਦਾ ਵੀ ਹਰ ਇੱਕ ਜਾਨਵਰ ਦਾ ਪੈਰ, ਹੁਣ ਅੱਜ ਕੱਲ੍ਹ ਤਾਂ ਹੁਣ ਘੋੜਿਆਂ ਦੇ ਪੈਰ ਆ ਹੀ ਬਹੁਤ ਵੱਡੇ ਰਹੇ ਹਨਾ।
ਹੂੰ। ਹਾਂ, ਬਹੁਤ ਵੱਡੇ ਆ ਰਹੇ ਬਾਈ।
ਹਾਂ, ਇਹ ਗੱਲ ਹੈ ਜੀ।
ਤੇ ਕਮਲ ਬਾਈ ਬੱਚਿਆਂ 'ਚ ਵੀ ਕੰਨ ਕੁੰਨ ਜਿਵੇਂ ਇਹਦਾ ਬਾਈ ਛੋਟਾ ਜਿਹਾ ਕੰਨ ਆਈ ਆਇਆ ਬੱਚਿਆਂ 'ਚ।
ਹਾਂ, ਕੰਨ ਛੋਟਾ ਹੀ ਆਉਂਦਾ ਜੀ, ਵੱਡਾ ਕੰਨ ਤਾਂ ਮੈਨੂੰ ਲੱਗਦਾ ਕਿਸੇ ਬੱਚੇ 'ਚ ਕੋਈ ਟਾਈਮ ਬੱਚੇ ਮਗਰ ਆ ਗਿਆ ਤਾਂ ਕੁਛ ਕਹਿ ਨਹੀਂ ਸਕਦੇ, ਤੇ ਛੋਟਾ ਕੰਨ ਹੀ ਆਉਂਦਾ ਤੇ ਖੂਬਸੂਰਤੀ ਇੰਨੀ ਆਉਂਦੀ ਹੈ।
ਹੂੰ। ਠੀਕ ਆ ਬਾਈ।
ਗਰਦਨ ਦੀ ਵੀ ਲੰਬਾਈ ਆਉਂਦੀ ਹੈ ਮਾਰਵਾੜੀ ਕਰੈਕਟਰ ਦੀ, ਮੰਨ ਲਓ ਵੀ ਸਾਨੂੰ ਰੰਗ ਨੁਕਰਾ
ਹੂੰ ਹੂੰ
ਤੇ ਮਜ਼ਬੂਤੀ ਤੇ ਕੱਦ ਤੇ ਜਿਹੜੇ ਬਰੀਕੀਆਂ ਉਹ ਮਾਰਵਾੜੀ ਵਾਲੀਆਂ ਹੁੰਦੀਆਂ ਵੀ ਇੰਨਾ ਸੋਹਣਾ ਆਉਂਦਾ।
ਹੂੰ ਹੂੰ ਹੂੰ। ਹਾਂ, ਬਾਕੀ ਬਾਈ ਉਹੀ ਗੱਲ ਹੈ, ਸਾਰੀ ਗੱਲਬਾਤ ਹੀ ਲੈਣ ਤੇ ਖੜੀ ਹੁੰਦੀ ਹੈ ਹਨਾ।
ਹਾਂਜੀ,
ਜੇ ਅੱਗੇ ਬੱਚਿਆਂ 'ਚ ਬਿਊਟੀ ਚੰਗੀ ਆਊਗੀ ਤਾਂ ਆਟੋਮੈਟਿਕਲੀ ਚੱਲਣਾ ਜਾਨਵਰ।
ਆ ਫੇਰ ਹੀ, ਹਾਂ ਫੇਰ ਵੀ ਚੱਲੂਗਾ ਜੀ, ਫੇਰ ਹੀ ਬਰੀਡ ਹੋਊਗਾ, ਫੇਰ ਹੀ ਮਤਲਬ ਕਿ ਹਰ ਨੂੰ ਫਾਇਦਾ ਹਰ ਇੱਕ ਨੂੰ ਹਨਾ।
ਹੂੰ ਹੂੰ। ਹਾਂ, ਮਤਲਬ ਦੋਸਤੋ ਘੋੜਿਆਂ ਵਾਲੀ ਲਾਈਨ 'ਚ ਕੋਈ ਇਹੋ ਜਿਹਾ ਬੰਦਾ ਨਹੀਂ ਹੋਣਾ ਜਿਹੜਾ ਇਹ ਘੋੜੇ ਬਾਰੇ ਨਾ ਜਾਣਦਾ ਹੋਊਗਾ, ਤੇ ਇਹਦੇ ਬੱਚੇ ਕਿਤੇ ਨਾ ਕਿਤੇ ਉਹਨੇ ਨਾ ਦੇਖੇ ਹੋਣ ਹਨਾ, ਕਿਉਂਕਿ ਇੱਕ ਕਾਫੀ ਮਸ਼ਹੂਰ ਤੇ ਨਾਮੀ ਘੋੜਾ ਬਾਈ।
ਹਾਂਜੀ,
ਕੋਈ ਸ਼ੋਅ ਵਗੈਰਾ ਨਹੀਂ ਦਿਖਾਏ?
ਸ਼ੋਅ ਬਾਈ ਜੀ 15, 16 ਤੇ 17 ਦੇ ਵਿੱਚ ਤਿੰਨ ਵਾਰ ਚੈਂਪੀਅਨ ਹੈ ਇਹ, ਮਸਤੂਆਣਾ ਸਾਹਿਬ ਤੋਂ ਤੇ ਨਾਭੇ ਤੋਂ ਤਿੰਨ ਵਾਰ ਚੈਂਪੀਅਨ ਹੈ।
ਅੱਛਾ ਬਾਈ। ਹਾਂ, ਤਿੰਨ ਵਾਰ ਚੈਂਪੀਅਨ ਆ ਬਾਈ ਹੈਂ।
ਹਾਂਜੀ, ਲਗਾਤਾਰ 3 ਸਾਲ ਚੈਂਪੀਅਨ ਰਿਹਾ ਉੱਥੋਂ ਇਹ।
ਹੂੰ, ਤਿੰਨ ਵਾਰੀ ਦਾ ਬਾਈ ਚੈਂਪੀਅਨ ਆ।
ਤੇ ਹਾਂਜੀ, ਤੇ ਬੱਚੇ ਦਾ ਤੁਸੀਂ ਇਹਦੇ ਵੀਡੀਓਆਂ ਵੇਖੀਆਂ ਹੋਣੀਆਂ, ਹੁਣ ਜਿਵੇਂ ਪਰਬਤ ਆ, ਉਹ ਉੱਠ ਜਿਹੜੇ ਜਿਹੜੇ ਬੱਚੇ ਮਤਲਬ ਕਿ ਆਏ ਵੇ ਆ ਇਹਦੇ।
ਤੇ ਹਾਂ, ਪਰ ਦੀ ਵੀ ਹਾਈਟ ਬਾਈ ਕਾਫੀ ਆ।
ਹਾਂਜੀ, ਮੰਨ ਲਓ 68 ਫੱਟੀ ਵਾਲੀ ਹਾਈਟ ਆ ਉਹਦੀ, ਤੇ ਬਰੀਕੀਆਂ ਤੇ ਖੂਬਸੂਰਤੀ ਆ ਜਿਹੜੀ ਬਸ ਵਾਲੀ ਕਾਊਂਟਰ ਵਾਲੀ ਦੇ ਵਿੱਚ ਵੀ ਹਾਈਟ ਦੇ ਨਾਲ ਖੂਬਸੂਰਤੀ ਤਾਂ ਆਉਣੀ ਆਉਣੀ ਹੈ ਜੀ।
ਤੇ ਹੂੰ ਹੂੰ। ਹਾਂਜੀ ਬਾਈ। ਹੂੰ।
ਬਾਕੀ ਬਾਈ ਹੋਰ ਵੀ ਇਹਦੇ ਜਿਵੇਂ ਹੁਣ ਜਿੰਨੇ ਕਿਸਾਨ ਚੰਗੇ ਬਣੇ ਨੇ ਬਾਈ, ਕਾਫੀ ਹਾਈਟ ਹੂਈਟ ਇਹਦੇ ਨਾਲੋਂ ਬਹੁਤ ਲੈ ਕੇ ਗਏ ਨੇ।
ਹਾਂ, ਵੈਲੀ ਗਾਉਂਡਰ ਬਹੁਤ ਸੋਹਣਾ, ਬਹੁਤ ਚੰਗਾ। ਹਾਂ, ਬੱਚੇ ਦੇ ਤਕਰੀਬਨ ਬਸ਼ੇਰੀਆਂ ਹਾਈਟ, ਮਤਲਬ ਕਿ ਇਹ ਤੋਂ ਵੱਡੀਆਂ ਹਾਈਟ ਦੇ ਵਿੱਚ ਇਹਦੀਆਂ ਬਸ਼ੇਰੀਆਂ ਵੀ ਆ ਗਈਆਂ।
ਹੂੰ।
ਬਸ਼ੇਰੇ ਤਾਂ ਆਉਣੇ ਹੀ ਆਉਣੇ ਆ, ਬਸ਼ੇਰੀਆਂ ਵੀ ਵੱਡੀ ਹਾਈਟ 'ਚ ਆ ਗਈਆਂ ਜੀ ਇਹ ਤੋਂ।
ਹਾਂਜੀ ਬਾਈ। ਅੱਛਾ, ਬਸ਼ੇਰੀਆਂ ਵੀ ਕਾਫੀ ਹਾਈਟ ਲੈ ਕੇ ਗਈਆਂ।
ਹਾਂ, 65 ਤੋਂ ਤਾਂ 67 68 ਤੱਕ ਬਸ਼ੇਰੀਆਂ ਗਈਆਂ ਤੇ ਬਹੁਤ ਹੀ ਚੰਗੀਆਂ।
ਹੂੰ
ਮਤਲਬ ਕਿ ਹੁਣ ਆਪਣੇ ਇੱਥੇ ਸੰਗੋ ਤੋਂ ਪਿੰਡ ਹੈ, ਉਹਨਾਂ 3 ਕੁ ਸਾਲ ਦੀ ਬਸ਼ੇਰੀ ਹੋਊਗੀ ਸ਼ਾਇਦ, ਉਹ ਲੈ ਕੇ ਆਇਆ ਹੋਣੀ ਪਟਿਆਲੇ।
ਹੂੰ
ਦੋ ਸ਼ੋਅ ਵਿਨਰ ਆ ਤੇ 64.5 ਇੰਚ ਹਾਈਟ ਹੈ ਜੀ।
ਹੂੰ। ਠੀਕ ਆ ਬਾਈ।
ਹਾਈਟ ਹਜੇ ਕਰੂਗੀ ਹੋਰ ਵੀ ਉਹ।
ਹੂੰ, ਫਿਰ ਬਹੁਤ ਹਾਈਟ ਆ ਬਾਈ।
ਹਾਂਜੀ, ਬੱਚੇ ਤਕਰੀਬਨ ਹੀ ਹਾਈਟ ਆਉਂਦੀ ਆ। ਹੁਣ ਇੱਕ ਤਾਂ ਇਹਦੇ ਬਸ਼ੇਰੀਆਂ ਜ਼ਿਆਦਾ ਆਉਂਦੀਆਂ, ਬਸ਼ੇਰੇ ਬਹੁਤ ਘੱਟ ਆਉਂਦੇ ਆ, ਤੇ ਜਿੰਨੇ ਬਸ਼ੇਰੇ ਆਏ ਆ ਤਕਰੀਬਨ ਉਹ ਸਾਹ ਨਹੀਂ ਬਣੇ ਸਾਰੇ।
ਹੂੰ। ਠੀਕ ਆ ਬਾਈ। ਆ ਵੀ ਫਿਰ ਬਾਈ ਲਾਟਰੀ ਆ ਹਨਾ, ਜਿਹੜਾ ਬੰਦੇ ਮੰਨ ਕੇ ਚਲੋ ਕੋਈ ਘੋੜੀ ਭਰਾ ਕੇ ਲੈ ਕੇ ਗਿਆ, ਬਸ਼ੇਰੀ ਨੌਕਰੀ ਬਸ਼ੇਰੀ ਆ ਗਈ, ਲਾਟਰੀ ਲੱਗ ਗਈ ਬਾਈ ਇੱਕ ਤਰ੍ਹਾਂ।
ਹਾਂ, ਲਾਟਰੀ ਹੈ। ਹਾਂਜੀ, ਲਾਟਰੀ ਹੈ ਜੀ।
ਹੂੰ ਹੂੰ ਹੂੰ।
ਬਸ਼ੇਰੀਆਂ ਜ਼ਿਆਦਾ ਆਉਂਦੀਆਂ ਇਹਦੀਆਂ ਤੇ ਬਸ਼ੇਰੇ ਘੱਟ ਆਉਂਦੇ ਆ ਜੀ।
ਹਾਂ ਹਾਂ। ਤੇ ਫੀਸ ਬਾਈ ਫਿਰ ਕਬਲ ਬਾਈ ਕੀ ਰੱਖੀ ਆ?
ਫੀਸ ਬਾਈ ਜੀ ਹੁਣ ਆਪਣਾ ਦੁਸਹਿਰੇ ਤੇ ਵਧਾਈ ਸੀ, ਆਪਾਂ 25,000 ਰੁਪਏ ਕੀਤੀ ਹੈ ਜੀ।
ਠੀਕ ਆ ਬਾਈ।
ਹਾਂ, ਪਹਿਲਾਂ 21,000 ਸੀ, ਹੁਣ 25 ਕਰਤੀ ਜੀ।
ਹੂੰ। ਨਹੀਂ ਠੀਕ ਆ ਬਾਈ, ਜਾਇਜ਼ ਆ ਫੀਸ ਤਾਂ। ਤੇ ਸਟੇਬਲ ਵਗੈਰਾ ਫਿਰ ਬਾਈ ਜੇ ਕੋਈ ਭਰਾ ਘੋੜੀ ਰੱਖਣਾ ਚਾਹੁੰਦਾ ਕੋਈ ਹਫਤਾ 5-4 ਦਿਨ ਤਾਂ ਉਹਦਾ ਕਰ ਦਿਓ ਫਿਰ?
ਹਾਂਜੀ ਹਾਂਜੀ
ਹਾਂ।
ਹਾਂਜੀ, ਉਹ ਇੱਥੇ ਰੱਖੀ ਦੀ ਹੈ ਘੋੜੀ ਜੀ, ਜਿੰਨੇ ਦਿਨ ਹੀਟ ਉਹਨੇ ਦਿਨ ਰੱਖੀ ਦੀ ਹੈ, ਤੇ ਕੋਈ ਚੱਕਰ ਨਹੀਂ ਗਾ ਉਹ ਵੀ।
ਹੂੰ। ਠੀਕ ਆ ਬਾਈ। ਉਹ ਆਪਦਾ ਅਗਲੇ ਨੂੰ ਪੂਰਾ।
ਹਾਂ, ਪੂਰਾ ਤਸੱਲੀ, ਆਪਦੇ ਹੱਥੀਂ ਮੇਟ ਕਰਾਉਣੇ, ਆਪਦੇ ਹੱਥੀਂ ਮੇਟ ਕਰਾਵੇ, ਜੇ ਟਾਈਮ ਹੈ ਨਹੀਂ ਤਾਂ ਆਪ ਵੀ ਮੇਟ ਕਰਾ ਦਈਦੀ ਆ, ਫੋਟੋਆਂ ਭੇਜ ਦੇਣੀਆਂ ਅਗਲੇ ਨੂੰ, ਹਨਾ, ਵਿਸ਼ਵਾਸ ਹੋਣਾ ਚਾਹੀਦਾ ਜੀ।
ਹੂੰ ਹੂੰ ਹੂੰ। ਵਿਸ਼ਵਾਸ ਤੇ ਖੜੀ ਆ ਬਾਈ ਗੱਲ।
ਹਾਂਜੀ, ਬਾਕੀ ਜਦੋਂ ਗੱਭਣ ਹੋ ਗਈ ਜੀ, ਵਿਸ਼ਵਾਸ ਤਾਂ ਹੋਊਗਾ ਹੀ।
ਹੂੰ ਹੂੰ
ਤੇ ਆਪਾਂ ਨਾ ਇਹ ਕੋਈ ਰੱਖਿਆ ਵੀ ਇੱਕ ਜਾਂ ਦੋ ਜੰਪਾਂ ਦਾ ਚੱਕਰ ਹੈ।
ਹੂੰ
ਆਪਾਂ ਤਾਂ ਇਹ ਕਹਿੰਦੇ ਵੀ ਇੱਕ ਹੀਟ ਤੇ, ਪਹਿਲੀ ਗੱਲ ਤਾਂ ਘੋੜੀ ਇਹਦੀ ਖਾਲੀ ਰਹਿੰਦੀ ਨਹੀਂ, ਨੈਚੁਰਲ ਘੋੜਾ ਹੈ, ਖੁਰਾਕ ਤੇ ਪਲਿਆ ਹੋਇਆ ਘੋੜਾ, ਕੋਈ ਸਿੰਥੈਟਿਕ ਚੀਜ਼ਾਂ ਮਿਲੀਆਂ ਹੀ ਨਹੀਂ, ਨਾਲ ਕੋਈ ਟੀਕੇ ਪਾਊਡਰ ਤਾਂ ਦਿੱਤੇ ਨਹੀਂ।
ਹੂੰ ਹੂੰ
ਘੋੜੀ ਗੱਭਣ ਹੋ ਹੀ ਜਾਂਦੀ ਹੈ ਪਹਿਲਾਂ। ਫਿਰ ਉਸ ਤੋਂ ਬਾਅਦ ਇਹ ਆ ਬਈ ਜੇ ਮੰਨ ਲਓ ਵੀ ਕੋਈ ਕਾਰਨ ਹੁੰਦਾ, ਕੋਈ ਮੌਸਮ ਕਾਰਨ ਜਾਂ ਕਿਸੇ ਚੀਜ਼ ਕਾਰਨ ਵੀ ਨਹੀਂ ਗੱਭਣ ਹੋਈ, ਤਾਂ ਆਪਾਂ ਦੂਜੀ ਹੀਟ ਤੇ ਵੀ ਛੱਡਦੇ ਆ ਵੀ ਮਤਲਬ ਕਿ ਘੋੜੀ ਆਪਾਂ 100% ਅਗਲੇ ਦੀ ਗੱਭਣ ਕਰਾਉਣ ਦੀ ਕੋਸ਼ਿਸ਼ ਕਰਦੇ ਹਾਂ ਜੀ।
ਹੂੰ। ਦੂਰ ਨੇੜੇ ਵਾਲੇ ਦਾ ਕੋਈ ਕਰੋਗੇ ਬਾਈ ਮਾਣ ਤਾਣ, ਇਹ ਦੱਸੋ।
ਹਾਂ, ਨਹੀਂ, ਮਾਨ ਤਾਨ ਕਰੀਦਾ ਜੀ, ਕਰੀਦਾ, ਮਾਨ ਤਾਨ ਕਰੀਦਾ ਜੀ।
ਹੂੰ ਹੂੰ
ਜਿੰਨੀ ਪਰਮਾਤਮਾ ਨੇ ਆਪਾਂ ਨੂੰ ਬਖਸ਼ਿਆ ਤੇ ਉਹਨਾਂ ਮਾਨ ਤਾਨ ਜ਼ਰੂਰ ਕਰੀਦਾ।
ਹੂੰ। ਠੀਕ ਆ ਬਾਈ।
ਹਾਂ, ਫੇਰ ਹੀ ਮਤਲਬ ਕਿ ਅਗਲੇ ਨੂੰ ਵੀ ਖੁਸ਼ੀ ਹੋਵੇ ਜੀ, ਹਨਾ।
ਤੇ ਹਾਂ ਬਾਈ।
ਆਪਣਾ ਸਾਥ ਵੀ ਦਿੱਤਾ ਭਰਾਵਾਂ ਨੇ ਜੀ ਬਹੁਤ, ਠੀਕ ਹੈ।
ਹੂੰ ਹੂੰ
ਚਲੋ ਹਰ ਇੱਕ ਗਰੁੱਪ ਦਾ ਕਾਇਮ ਹੋ ਕੇ ਚੱਲਦਾ ਹੀ ਹੈ ਨਾ।
ਹੂੰ
ਪਹਿਲਾਂ ਤਾਂ ਸਾਥ ਦਿੱਤਾ ਮੇਰੀ ਵਾਈਫ ਨੇ, ਸਭ ਤੋਂ ਵੱਡਾ ਸਾਥ।
ਹੂੰ। ਸਭ ਤੋਂ ਵੱਡਾ ਬਾਈ। ਹੂੰ, ਹੌਸਲਾ ਜਿਹੜਾ ਬੰਦੇ ਦਾ।
ਪਸ਼ੂ ਵੀ ਉਹਦੇ ਬੇਸ ਤੇ ਰੱਖਿਆ, ਸਿਰ ਤੇ ਰੱਖੇ ਆ, ਕੁੱਤੇ ਵੀ ਉਹਦੇ ਸਿਰ ਤੇ ਰੱਖੇ ਆ।
ਹੂੰ ਹੂੰ।
ਇੰਨੇ ਸਾਲ ਹੋ ਗਏ ਸ਼ੌਂਕ ਪਾਲੇ ਨੂੰ, ਹੁਣ ਘੋੜੇ ਘੋੜੀਆਂ ਦੇ ਵਿੱਚ ਹੀ ਪਹਿਲਾਂ ਸਪੋਰਟ ਉਹਦੀ ਹੈ।
ਅੱਛਾ ਬਾਈ।
ਜੇ ਉਹਨੇ ਹਾਂ ਕੀਤੀ ਤਾਂ ਇਸ ਕੰਮ 'ਚ ਆਏ, ਤੇ ਜੇ ਹਾਂ ਕੀਤੀ ਤਾਂ ਮਤਲਬ ਕਿ ਸੱਚੇ ਪਾਤਸ਼ਾਹ ਦੀ ਮਿਹਰ ਨਾਲ ਘੋੜਾ ਵੀ ਘਰੇ ਖੜਾ, ਹਨਾ।
ਹੂੰ ਹੂੰ ਹੂੰ।
ਤੇ ਫਿਰ ਉਸ ਤੋਂ ਬਾਅਦ ਆਪਣਾ ਮਿੱਤਰ ਹੈ
ਇਹ ਹੂੰ।
ਹਾਂਜੀ ਬਾਈ।
ਆਪਣਾ ਪਰਮਿੰਦਰ ਮਾਨ ਆ ਮੌੜਾਂ ਤੋਂ, ਮਤਲਬ ਕਿ ਉਹਨੇ ਘੋੜਿਆਂ ਦੇ ਕੰਮ 'ਚ ਲਿਆਂਦਾ ਸੀ ਮੈਨੂੰ ਸਾਨੂੰ ਪਹਿਲਾਂ, ਉਹਨੇ ਸ਼ੌਂਕ ਪਾਇਆ ਸੀ।
ਹੂੰ ਹੂੰ। ਠੀਕ ਹੈ ਬਾਈ।
ਫਿਰ ਉਸ ਤੋਂ ਬਾਅਦ ਮਤਲਬ ਕਿ ਆਪਣਾ ਸਨੀ ਬਰਾੜ ਹੈ ਦੂਹੇ ਵਾਲੇ ਤੋਂ, ਸੰਦੀਪ, ਉਹਨੇ ਇਹ ਚੀਜ਼ਾਂ ਦਾ ਵੱਲ ਸਿਖਾਇਆ, ਉਹਨਾਂ ਤੋਂ ਸਿੱਖੀ ਜਾਂਦੇ ਆ ਵੱਲ ਦੋਵਾਂ ਤੋਂ।
ਹੂੰ ਹੂੰ।
ਸੰਦੀਪ ਨੇ ਘੋੜਾ ਚੁਆਇਸ ਉਹਦੀ ਹੈ ਸੰਦੀਪ ਦੀ, ਇਹ ਦਵਾਉਣ ਵਾਲਾ ਸੰਦੀਪ ਹੈ, ਕਿ ਉਹਨੇ ਮਤਲਬ ਕਿ ਬਰੀਕੀਆਂ ਤੋਂ ਲੈ ਕੇ ਸਭ ਕੁਝ ਵੇਖਿਆ, ਫਿਰ ਉਹਨੇ ਆਖਿਆ ਵੀ ਇਹ ਲੈਣਾ ਤੇ ਇਹੀ ਲੈਣਾ ਬਸ, ਚੁਆਇਸ ਉਹਦੀ ਹੈ।
ਠੀਕ ਹੈ ਬਾਈ। ਹੂੰ ਹੂੰ। ਇਹ ਤਾਂ ਹਾਂ।
ਰਮਿੰਦਰ ਸੇਖੋਂ ਹੈ, ਉਹਦੀ ਮਤਲਬ ਕਿ ਉਹਨੇ ਸਾਥ ਦਿੱਤਾ ਚੁਆਇਸ ਕਰਨ ਦੇ ਵਿੱਚ, ਕਿਉਂ ਸਾਨੂੰ ਪਹਿਲਾਂ ਉਹਦੀ ਨਿਗਾਹ ਕਿਤੇ ਟੱਪੀ ਸੀ ਇਹਦੇ ਵਿੱਚ ਦੀ।
ਹੂੰ। ਅੱਛਾ ਬਾਈ।
ਫਿਰ ਉਸ ਤੋਂ ਬਾਅਦ ਪਰਮਿੰਦਰ ਸੰਧੂ ਹੈ, ਜਗਮੀਤ ਸੰਧੂ ਹੈ, ਆਪਣਾ ਮਸੇਰ ਹੈ, ਦੋਨੇ ਭਰਾ ਹੀ ਹੈ, ਅਤੇ ਫਿਰ ਉਹਨਾਂ ਨੇ ਮਤਲਬ ਕਿ ਸਾਥ ਦਿੱਤਾ।
ਹੂੰ ਹੂੰ। ਠੀਕ ਹੈ ਬਾਈ।
ਫਿਰ ਘੋੜਾ ਤਕਰੀਬਨ ਸਾਨੂੰ ਵੀ ਮਤਲਬ ਗਰੁੱਪ ਹੀ ਲੈ ਸਕਦਾ ਹੈ ਨਾ, ਸਪੋਰਟ ਹੋਊਗੀ ਤਾਂ ਘੋੜਾ ਲਵਾਂਗੇ।
ਹੂੰ ਹੂੰ।
ਅਤੇ
ਕਬਲ ਬਾਈ, ਇਹੀ ਗੱਲ ਕਰਦੇ ਆ ਵੀ ਚਲੋ ਭਰਾਵਾਂ ਦੇ ਸਾਥ ਨਾਲ ਇਹ ਸਾਰਾ ਕੁਝ ਸੰਭਵ ਹੁੰਦਾ, ਪਰ ਜਿਹੜੀ ਤੁਹਾਡੀ ਗੱਲ ਵਧੀਆ ਲੱਗੀ ਵੀ ਚਲੋ ਆਪਣਾ ਜਿਹੜਾ ਜੀਵਨ ਸਾਥੀ ਆ, ਉਹਦੀ ਜੇ ਆਪਣੇ ਉਹ ਮੋਢੇ ਨਾਲ ਮੋਢਾ ਲਾ ਕੇ ਖੜਾ, ਬੰਦੇ ਦੀ ਪਿੱਠ ਲੱਗਦੀ ਨਹੀਂ ਬਾਈ।
ਹਾਂਜੀ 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 ਹਾਂ, ਮਤਲਬ ਜੇ ਉਹ ਖੜੀ,
ਕੁਛ ਹੀ ਹੋ ਜੇ, ਕਿੱਡੇ ਵੱਡਾ ਕੋਈ ਘਾਟਾ ਪੈ ਜੇ, ਕੋਈ ਕਿੱਡੇ ਵੱਡਾ ਕੋਈ ਵਾਧਾ ਹੋ ਜੇ, ਬੰਦੇ ਦੇ ਨਾਲ ਪਾਰਟਨਰ ਖੜਾ ਨਾ, ਉਹਦਾ ਹੌਸਲਾ ਸਭ ਤੋਂ ਵੱਡਾ।
ਦੇਖੋ ਜੀ, ਜੇ ਉਹ ਖੜੀ, ਜੇ ਉਹਨੇ ਸਪੋਰਟ ਕੀਤੀ ਤਾਂ 26 25 26 ਮੱਝਾਂ ਕਰੀ ਬੈਠੇ ਆ, ਸਾਹਣ ਰੱਖੀ ਬੈਠੇ ਆ, ਕੁੱਤੇ ਰੱਖੀ ਬੈਠੇ ਆ, ਘੋੜੇ ਰੱਖੀ ਬੈਠੇ ਆ।
ਹੂੰ
ਫਿਰ ਦੂਜੀ ਗੱਲ ਇਹ ਹੈ ਵੀ ਆਮ ਹਰ ਇੱਕ ਦੀ ਇਹ ਸੋਚ ਆ ਵੀ ਅੱਜ ਕੈਨੇਡਾ ਭੇਜ ਦਈਏ, ਆਸਟ੍ਰੇਲੀਆ ਭੇਜ ਦਈਏ ਜਵਾਕ, ਠੀਕ ਹੈ।
ਹੂੰ ਹੂੰ।
ਅਤੇ ਜੇ ਉਹਨੂੰ ਸ਼ੌਂਕ ਸੀਗਾ, ਉਹਨੇ ਸਪੋਰਟ ਕੀਤੀ ਤਾਂ ਅਗਾਂਹ ਬੱਚਿਆਂ ਨੂੰ ਸ਼ੌਂਕ ਪੈ ਗਿਆ ਜੀ। ਜੇ ਮੈਂ ਇਕੱਲਾ ਨਹੀਂ ਸ਼ੌਂਕ ਪਾ ਸਕਦਾ, ਮਾਂ ਵਾਲੇ ਪਾਸੋਂ ਪੈਣਾ ਤੇ ਨਹੀਂ ਤਾਂ ਅੱਜ ਕੱਲ੍ਹ ਮਾਵਾਂ ਇਹਨੇ ਪੜ੍ਹ ਲਓ ਟਿਊਸ਼ਨ, ਪੜ੍ਹ ਲਓ ਟਿਊਸ਼ਨਾਂ ਹੀ ਹੋਈ ਜਾਂਦੀ ਹੈ।
ਬੱਚਿਆਂ ਨੂੰ ਸ਼ੌਂਕ ਪਾ। ਹੂੰ ਹੂੰ ਹੂੰ
ਹੁਣ ਪੜ੍ਹਾਉਣਾ ਤਾਂ ਆਪਾਂ ਹੈਗਾ ਹੀ ਹੈਗਾ, ਆਪਣਾ ਫਰਜ਼ ਹੈ। ਅਤੇ ਜੇ ਸ਼ੌਂਕ ਨਾਲ ਪਊਗਾ ਤਾਂ ਆਪਣੀ ਮਦਦ ਵੀ ਕਰਨਗੇ, ਆਪ ਨੂੰ ਸ਼ੌਂਕ ਵੀ ਪੂਰੇ ਹੋ ਗਏ, ਸਪੋਰਟ ਵੀ ਕਰਤੀ,
ਹੂੰ। ਸਪੋਰਟ ਵੀ ਕਰਦੀ ਹੈ।
ਠੀਕ ਹੈ।
ਹੂੰ
ਬੇਟੇ ਨੂੰ ਅਤੇ ਬੇਟੀ ਨੂੰ ਜ਼ਿਆਦਾ ਸ਼ੌਂਕ ਪਾਉਣ ਵਾਲੀ ਵੀ ਉਹੀ ਹੈ ਕੰਮਾਂ ਦਾ, ਕਿਉਂ ਉਹਦੀ ਸੋਚਿਆ ਵੀ ਬਾਹਰ ਤਾਂ ਆਪਾਂ ਭੇਜਣਾ ਹੀ ਨਹੀਂ, ਉਹ ਵੀ ਕਹਿੰਦੀ।
ਹੂੰ ਹੂੰ
ਦੋਨਾਂ ਦੀ ਸਾਡੀ ਸੋਚ ਹੈ ਵੀ ਆਪਾਂ ਇੱਥੇ ਰਹਿ ਕੇ ਇਹਨਾਂ ਨੂੰ ਵੱਲ ਸਿਖਾਉਣਾ, ਇਹਨਾਂ ਨੂੰ ਪ੍ਰਮੋਟ ਕਰਨਾ ਇੱਥੇ ਜਿੰਨਾ ਕੁ।
ਹੂੰ ਹੂੰ। ਨਹੀਂ, ਬਹੁਤ ਵਧੀਆ ਬਾਈ, ਬਹੁਤ ਵਧੀਆ ਲੱਗਿਆ। ਵੱਡੀ ਗੱਲ ਤਾਂ ਇਹ ਹੈ ਹਨਾ, ਤੇ ਸਾਰਾ ਪਰਿਵਾਰ ਰਲ ਮਿਲ ਕੇ ਚੱਲੂਗਾ ਫੇਰ ਹੀ ਅੱਗੇ ਵਾਧਾ ਹੁੰਦਾ ਬਾਈ ਹਨਾ।
ਹਾਂਜੀ
ਤੇ ਕੇਵਲ ਬਾਈ, ਮਾੜਾ ਜਿਹਾ ਗੁੜੀਆ ਨਾਲ ਵੀ, ਜੈਸਮੀਨ ਨਾਲ ਵੀ ਕਰਾਈਏ ਗੱਲ। ਜੈਸਮੀਨ ਪੁੱਤ ਫੜ ਲਓ। ਜੈਸਮੀਨ ਪੁੱਤ, ਤੂੰ ਦੱਸ ਆਪਣਾ ਮਾੜਾ ਜਿਹਾ ਵੀ ਤੁਹਾਨੂੰ ਕਿਵੇਂ ਪਿਆ ਸ਼ੌਂਕ ਜਾਨਵਰਾਂ ਦਾ?
ਸਾਨੂੰ ਜਿਵੇਂ ਮੰਮਾ ਤੇ ਪਾਪਾ ਨੂੰ ਵੇਖ ਕੇ ਹੀ ਸ਼ੌਂਕ ਪਿਆ, ਜਿਵੇਂ ਪਹਿਲਾਂ ਪਾਪਾ ਹੋਰਾਂ ਨੂੰ ਸ਼ੌਂਕ ਸੀ, ਇਹ ਜਾਂਦੇ ਹੁੰਦੇ ਸੀ ਮੇਲਿਆਂ 'ਤੇ, ਇਹਨਾਂ ਨੂੰ ਵੇਖ ਵੇਖ ਕੇ ਜਿਵੇਂ ਸਾਨੂੰ ਸ਼ੌਂਕ ਪਿਆ ਪਾਪਾ ਹੋਰਾਂ ਨੂੰ।
ਠੀਕ ਹੈ ਪੁੱਤ। ਹੂੰ। ਤੇ ਮੇਲੇ ਤੇ ਜਾਂਦਾ ਹੁੰਦਾ ਪੁੱਤ ਫਿਰ ਆਏ ਤੇ?
ਹਾਂਜੀ।
ਹੂੰ, ਚਲੋ ਬਹੁਤ ਵਧੀਆ ਬੱਚੇ। ਤੇ ਕਿੰਨੇ ਫਿਰ ਹੁਣ ਇੱਕ ਤਾਂ ਆਪਣਾ ਘੋੜਾ ਹੀ ਹੋ ਗਿਆ, ਹੋਰ ਘੋੜੀਆਂ ਵੀ ਕੁਛ ਰੱਖੀਆਂ ਹੋਈਆਂ ਨੇ?
ਹਾਂਜੀ। ਹਾਂਜੀ, ਘੋੜੀ ਵੀ ਆ।
ਹਾਂ, ਘੋੜੀ ਹੈਗੀ ਹੈ ਇੱਕ ਜੀ। ਇਹ ਤੋਂ ਬਾਅਦ ਹੁਣ ਘੋੜੀਆਂ ਫਰਵਰੀ ਦੇ ਆਪਣਾ ਸ਼ੁਰੂ ਕਰਾਂਗੇ ਕੰਮ, ਹੋਰ ਲਿਆਵਾਂਗੇ ਘੋੜੀਆਂ।
ਹੂੰ। ਚਲੋ ਬਾਈ ਵਧੀਆ ਹਨਾ।
ਹਾਂਜੀ, ਉਹ ਐ ਨਾ ਜੀ,
ਹੂੰ
ਹੁਣ ਜਾਨਵਰ ਮਹਿੰਗੇ ਆ, ਹੌਲੀ ਹੌਲੀ ਪੈਰ ਧਰਨਾ ਪੈਂਦਾ ਇਸ ਕੰਮ ਦੇ ਵਿੱਚ, ਹੈ ਨਾ।
ਹੂੰ। ਹੌਲੀ ਹੌਲੀ, ਹਾਂ ਚਲੋ ਹੌਲੀ ਹੌਲੀ ਸਹਿੰਦੇ ਸਹਿੰਦੇ ਕੰਮ ਹੋਈ ਜਾਊਗਾ ਬਾਈ ਹਨਾ।
ਅਤੇ ਘੋੜੇ, ਹਾਂਜੀ, ਕਿਉਂ ਨਵੇਂ ਬੰਦੇ ਨੂੰ ਹੌਲੀ ਹੌਲੀ ਇਕੱਠਾ ਕਰ ਲਈ ਚੰਗਾ ਹੁੰਦਾ ਕੰਮ, ਇੱਕੋ ਦਮ ਇਸ ਕੰਮ 'ਚ ਬਾਹਲਾ ਨਹੀਂ ਇੱਕੋ ਦਮ ਉਛਲਣਾ ਚਾਹੀਦਾ।
ਤੇ ਹਾਂ ਹਾਂ। ਉੱਠ ਹੌਲੀ ਜਿਵੇਂ ਜਿਵੇਂ ਤਜਰਬਾ ਆਈ ਜਾਂਦਾ ਸਟੈਪ ਬਾਏ ਸਟੈਪ।
ਹਾਂ, ਹੁਣ ਪਰਮਾਤਮਾ ਨੇ ਪਹਿਲਾਂ ਘੋੜਾ ਹੀ ਵੱਡਾ ਦੇਤਾ, ਅਤੇ ਪਹਿਲਾਂ ਤਾਂ ਇਹ ਨਹੀਂ ਪਤਾ ਲੱਗਿਆ ਹੋਈ ਕੀ ਜਾਂਦਾ, ਹਨਾ।
ਹੂੰ ਹੂੰ।
ਤੇ ਹੁਣ ਫਿਰ ਕਿਸੇ ਤਰੀਕੇ ਨਾਲ ਸੂਤ ਰਹਿੰਦਾ ਜੀ। ਆਪਾਂ ਤਾਂ ਨਵੇਂ ਬੰਦਿਆਂ ਨੂੰ ਇਹ ਕਹਿੰਦੇ ਆ ਵੀ ਘੋੜੀਆਂ ਤੋਂ ਕੰਮ ਸ਼ੁਰੂ ਕਰੋ, ਹੌਲੀ ਹੌਲੀ ਤਾਂ ਨੂੰ ਜਾਓ, ਤੇ ਇੱਕੋ ਐਵੇਂ ਮਤਲਬ ਕਿ ਸ਼ੌਂਕ ਮਾਰਨ ਦਾ ਕੋਈ ਫਾਇਦਾ ਨਹੀਂ।
ਮਾਰਨਾ।
ਤੇ ਸਾਡਾ ਤਾਂ ਚਲੋ ਇਹ ਸੀਗਾ ਵੀ ਸ਼ੌਂਕ ਘੋੜੇ ਨੇ ਪਹਿਲਾ ਜਾਨਵਰ ਆ, ਪਹਿਲਾਂ ਆਪਾਂ ਲਿਆ ਹੀ ਘੋੜਾ ਚਲੋ, ਤੇ ਪਰ ਘੋੜੇ ਨੇ ਇਹ ਕਿ ਉਹ ਮਤਲਬ ਕਿ ਦੇ ਵੀ ਬਹੁਤ ਕੁਛ ਦਿੱਤਾ, ਨਾਮ, ਪੈਸਾ, ਇੱਜ਼ਤ, ਸ਼ੌਂਕ, ਬੱਚਿਆਂ ਨੂੰ ਚੰਗੇ ਕੰਮ 'ਚ ਪਾਤਾ, ਹੋਰ ਆਪਾਂ ਨੂੰ ਕੀ ਚਾਹੀਦਾ ਜੀ? ਸਭ ਤੋਂ ਵੱਡੀ ਗੱਲ ਇਹ ਹੈ,
ਆਹੀ ਚੀਜ਼ ਆ ਬਾਈ, ਅੱਗੇ ਚਲੋ ਬੱਚਿਆਂ ਦੀ ਤਾਂ ਜ਼ਿੰਦਗੀ ਬਣ ਰਹੀ ਹੈ ਨਾ।
ਹਾਂਜੀ।
ਤੇ ਭਾਈ ਦੋਸਤੋ, ਸਾਡਾ ਆਹ ਬੰਦਾ ਰਹਿ ਗਿਆ ਹੁਣ ਕੰਨੋਂ, ਇਹ ਲੈਣ ਵਗ ਗਿਆ ਸਮੋਸੇ ਹੈਂ, ਤੇ ਸਾਨੂੰ ਸੀ ਕਾਹਲੀ ਦੇ ਵੀਡੀਓ 'ਚ ਭਾਈ ਚਲੋ ਐ ਆ ਵੀ ਅੱਧ ਵਿਚਾਲੇ ਆ ਗਿਆ, ਫਿਲਮਾਂ ਵਾਲੇ ਵਾਂਗੂ ਸਕੂਟਰੀ ਵੀ ਬੇਦੀ ਟਪਾ ਦੀ, ਕਹਿੰਦਾ ਹੁਣ ਮੈਂ ਵੀਡੀਓ ਖਰਾਬ ਕਰੂੰਗਾ, ਵੀਡੀਓ ਖਰਾਬ ਕਹਿੰਦਾ ਹੁਣ ਕਰੂੰਗਾ। ਤੇ ਇਹਨੂੰ ਵੀ ਬਾਈ ਚੋਬਰ ਨੂੰ ਬਹੁਤ ਸ਼ੌਂਕ ਆ ਹੈ, ਆਉਣ ਵਾਲਾ ਫਿਊਚਰ ਦਾ ਮਾਲਕ ਇਹੀ ਆ ਅਲੀ ਕਾਊਂਟਰ ਦਾ।
ਇਹ ਜ਼ਿਆਦੇ ਆਪਦੀ ਭੈਣ ਨਾਲੋਂ ਜ਼ਿਆਦੇ ਰਾਈਡਿੰਗ ਇਹ ਕਰਦਾ, ਮਾਹਰ ਇਹ ਆ।
ਸਵਾਰੀ ਸਵੂਰੀ ਬਹੁਤ ਕਰਦਾ ਬਾਈ ਹਨਾ।
ਹਾਂ, ਗੁੜੀਆ ਦਾ ਇਹ ਆ ਵੀ ਗੁੜੀਆ ਨੂੰ ਹਜੇ ਟਾਈਮ ਦੀ ਸ਼ਾਰਟੇਜ ਆ ਜਾਂਦੀ ਆ, ਸਟੱਡੀ ਜ਼ਿਆਦਾ ਔਖੀ ਆ, ਫਿਰ ਨਾਲ ਇਹਨੇ ਆਰਚਰੀ ਦੀ ਟ੍ਰੇਨਿੰਗ ਲੈਣ ਵੀ ਜਾਣਾ ਮੁਕਤਸਰ, ਤੀਰਅੰਦਾਜ਼ੀ ਦੀ।
ਹੂੰ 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 ਹਾਂਜੀ ਬਾਈ।
ਤੇ ਇਹਨੇ ਮਤਲਬ ਕਿ ਇਹ ਆ ਵੀ ਥੋੜ੍ਹਾ ਜਿਹਾ ਜਿਵੇਂ ਟਾਈਮ ਮਿਲ ਜਾਂਦਾ, ਇਹ ਰਾਈਡਿੰਗ ਇਹ ਜ਼ਿਆਦਾ ਇਹ ਕਰਦਾ।
ਹੂੰ।
ਗੁੜੀਆ ਥੋੜ੍ਹਾ ਹਜੇ ਇਹ ਤੋਂ ਘੱਟ ਕਰਦੀ ਆ, ਇਹ ਜ਼ਿਆਦਾ ਕਰਦਾ।
ਘੱਟ ਕਰ। ਤੇ ਇਹੀ ਆ। ਤੇ ਚਲੋ ਦੋਸਤੋ, ਤੁਹਾਨੂੰ ਮੈਂ ਦਿੰਨਾ ਭਾਈ ਖੁੱਲ੍ਹਾ ਸੱਦਾ, ਕੋਈ ਭਰਾ ਅਲੀ ਕਾਊਂਟਰ ਤੋਂ ਸਰਵਿਸ ਲੈਣਾ ਚਾਹੁੰਦਾ ਤਾਂ ਤੁਸੀਂ ਅੱਖਾਂ ਮੀਚ ਕੇ ਬਾਈ ਕਾਬਲ ਦਾ ਨੰਬਰ ਲਾ ਸਕਦੇ ਹੋ। ਸੋਹਣੇ ਬੱਚੇ, ਚੰਗੇ ਬੱਚੇ ਲੈਣੇ ਆ ਤਾਂ ਬਾਈ ਨੂੰ ਯਾਦ ਜ਼ਰੂਰ ਕਰਿਓ। ਬਾਕੀ ਗਰੁੱਪਾਂ ਗਰੁੱਪਾਂ 'ਚ ਜ਼ਰੂਰ ਸ਼ੇਅਰ ਕਰਿਓ ਦੋਸਤੋ ਵੀਡੀਓ, ਆਪਣੇ ਘੋੜਿਆਂ ਵਾਲੇ ਹਰ ਇੱਕ ਭਰਾ ਨਾਲ ਵੀਡੀਓ ਸਾਂਝੀ ਕਰਿਓ। ਤੇ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਵੀਡੀਓ ਦੇਖਣ ਲਈ, ਇੰਨਾ ਸਮਾਂ ਦੇਣ ਲਈ ਧੰਨਵਾਦ ਤੁਹਾਡਾ ਵੀ ਬਾਈ ਕਾਬਲ, ਬਹੁਤ ਬਹੁਤ ਸ਼ੁਕਰੀਆ।
ਧੰਨਵਾਦ ਜੀ।